ਤੇ ਮਾਰਕੀਟ ਓਪਨ ਹੋ ਚੁੱਕੀ ਹੈ ਤੇ ਅੱਜ ਦੀ ਆਪਾਂ ਟਰੇਡ ਪਲਾਨ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਤੇ ਅੱਜ ਮਾਰਕੀਟ ਥੋੜ੍ਹੀ ਜਿਹੀ ਗੈਪ ਅਪ ਖੁੱਲ੍ਹੀ ਆ ਤੇ ਆਪਾਂ ਇੱਥੇ ਪੁੱਟ ਸਾਈਡ ਦੀ ਟਰੇਡ ਵਾਸਤੇ ਸੈਟਅਪ ਲੱਭਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਈ ਪੰਜ ਸੌ ਪੰਤਾਲੀ ਪੁਆਇੰਟ ਦਸ ਜਿਹੜਾ ਕਿ ਵੀਕਲੀ ਓਪਨਿੰਗ ਆ, ਇੱਕ ਰੈਜ਼ਿਸਟੈਂਸ ਹੈ, ਠੀਕ ਹੈ। ਤੇ ਇੱਥੇ ਆਪਾਂ ਜਿਹੜਾ ਤੁਹਾਨੂੰ ਪ੍ਰੀਮੀਅਮ ਨੂੰ ਦੇਖ ਕੇ ਟਰੇਡ ਕਰਨ ਦਾ ਤਰੀਕਾ ਦੱਸਿਆ ਸੀ ਵੀਡੀਓ ਵਾਲਾ, ਉਹੀ ਤਰੀਕੇ ਨਾਲ ਆਪਾਂ ਟਰੇਡ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਪ੍ਰੀਮੀਅਮ ਦੇ ਵਿੱਚ ਦੇਖਾਂਗੇ ਕਿ ਆਪਾਂ ਨੂੰ ਸੈਟਅਪ ਮਿਲਦਾ ਹੈ ਤਾਂ ਆਪਾਂ ਟਰੇਡ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਤੇ ਬਾਈ ਪੰਜ ਸੌ ਪੰਜਾਹ ਦਾ ਆਪਾਂ ਪੁੱਟ ਸਾਈਡ ਦਾ ਪ੍ਰੀਮੀਅਮ ਜਿਹੜਾ ਓਪਨ ਕੀਤਾ ਹੋਇਆ, ਇਹਦੇ ਵਿੱਚ ਫਿਲਹਾਲ ਮਤਲਬ ਕਿ ਲਾਸਟ ਕੈਂਡਲ ਦੇ ਉੱਤੇ ਕੈਂਡਲ ਕਲੋਜ਼ ਹੋਣ ਜਾ ਰਿਹਾ ਹੈ, ਠੀਕ ਹੈ। ਪਰ ਇਹ ਹੈ ਕਿ ਸਟਾਪ ਲੋਸ ਕਾਫੀ ਵੱਡਾ ਬਣ ਰਿਹਾ, ਠੀਕ ਹੈ। ਜੇ ਆਪਾਂ ਇਹਦਾ ਲੋ ਚੈੱਕ ਕਰੀਏ ਤਾਂ ਆਲਮੋਸਟ ਬਿਆਸੀ ਦੇ ਤੇ ਇੱਕ ਸੌ ਬਿਆਸੀ ਤੇ ਹੁਣ ਚੱਲ ਰਿਹਾ, ਮਤਲਬ ਪੰਜਾਹ ਪੁਆਇੰਟਾਂ ਦਾ ਸਟਾਪ ਲੋਸ, ਮਤਲਬ ਕਿ ਇੱਥੇ ਟਰੇਡ ਆਪਣੀ ਨਹੀਂ ਬਣੇਗੀ, ਆਪਾਂ ਨੂੰ ਵੇਟ ਕਰਨਾ ਪਵੇਗਾ, ਠੀਕ ਹੈ। ਇਹ ਟਰੇਡ ਆਪਣੀ ਮਿਸ ਹੋ ਸਕਦੀ ਕਿਉਂਕਿ ਵੋਲਟਿਲਿਟੀ ਜ਼ਿਆਦਾ ਹੁੰਦੀ ਹੈ ਸਵੇਰੇ ਸਵੇਰੇ, ਇਸ ਕਰਕੇ ਕੈਂਡਲ ਬਹੁਤ ਵੱਡੇ ਬਣੇ ਆ। ਜਾਂ ਫਿਰ ਆਪਾਂ ਵੇਟ ਕਰਾਂਗੇ ਜਿਹੜਾ ਪੰਜ ਮਿੰਟ ਵਾਲਾ ਕੈਂਡਲ ਆ, ਜਿਹਦਾ ਕਿ ਹਾਈ ਇੱਕ ਸੌ ਛੇ 'ਤੇ ਆ ਅਤੇ ਲੋ ਬਿਆਸੀ 'ਤੇ ਆ, ਮਤਲਬ ਕਿ ਆਲਮੋਸਟ ਜੇ ਆਪਾਂ ਦੇਖਾਂਗੇ ਤੇ ਇੱਥੇ ਵੀ ਸਟਾਪ ਲੋਸ ਵੱਡਾ ਬਣੇਗਾ। ਮਤਲਬ ਕਿ ਦੁਬਾਰਾ ਜਦੋਂ ਮਾਰਕੀਟ ਦੇ ਵਿੱਚ ਪ੍ਰੀਮੀਅਮ ਥੋੜ੍ਹਾ ਜਿਹਾ ਥੱਲੇ ਹੁੰਦਾ ਤੇ ਉੱਥੇ ਬਾਏ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਸੈਟਅਪ ਬਣਦਾ। ਤੇ ਅਜੇ ਤਾਂ ਵੈਸੇ ਸੈਟਅਪ ਵੀ ਨਹੀਂ ਬਣਿਆ, ਉੱਤੇ ਕਲੋਜ਼ ਨਹੀਂ ਹੋਇਆ, ਠੀਕ ਹੈ। ਪਰ ਜੇ ਆਪਾਂ ਮਾਰਕੀਟ ਨੂੰ ਦੇਖੀਏ ਤਾਂ ਮਾਰਕੀਟ ਮਤਲਬ ਕਿ ਥੋੜ੍ਹੀ ਜਿਹੀ ਗੈਪ ਅਪ ਖੁੱਲ੍ਹ ਕੇ ਤੇ ਆਪਣੇ ਲਾਸਟ ਡੇ ਦੀ ਪੰਦਰਾਂ ਮਿੰਟ ਦੀ ਜਿਹੜੀ ਕਲੋਜ਼ਿੰਗ ਹੈ ਉਸ ਤੋਂ ਥੱਲੇ ਆ ਚੁੱਕੀ ਹੈ, ਠੀਕ ਹੈ। ਪਹਿਲੇ ਪੰਦਰਾਂ ਮਿੰਟ ਵਾਲੇ ਕੈਂਡਲ ਤੱਕ ਆਪਾਂ ਵੇਟ ਕਰਾਂਗੇ ਕਿਉਂਕਿ ਥੋੜ੍ਹਾ ਜਿਹਾ ਵੋਲਟਿਲਿਟੀ ਘਟੂਗੀ ਤੇ ਜਿਹਦੇ ਨਾਲ ਇਹ ਕੀ ਹੈ ਕਿ ਕੈਂਡਲ ਛੋਟੇ ਬਣਨਗੇ ਤੇ ਆਪਾਂ ਸਟਾਪ ਲੋਸ ਛੋਟਾ ਕਰ ਸਕੀਏ, ਠੀਕ ਹੈ। ਤੇ ਇੱਥੇ ਦੇਖੋ ਮਤਲਬ ਕਿ ਸੈਟਅਪ ਤਾਂ ਆਪਣਾ ਬਣ ਚੁੱਕਿਆ ਸੀ ਪੰਜ ਮਿੰਟ ਤੇ, ਪਰ ਕੀ ਹੈ ਕਿ ਸਟਾਪ ਲੋਸ ਬਹੁਤ ਵੱਡਾ ਬਣਦਾ ਸੀ, ਠੀਕ ਹੈ। ਇਸ ਕਰਕੇ ਆਪਾਂ ਇੱਥੇ ਐਂਟਰੀ ਨਹੀਂ ਪਲਾਨ ਕੀਤੀ। ਆਪਾਂ ਕੀ ਕਰਾਂਗੇ, ਕਲੋਜ਼ਿੰਗ ਪ੍ਰਾਈਸ ਨੂੰ ਜਦੋਂ ਰੀਟੈਸਟ ਕਰਨ ਆਵੇਗੀ ਮਾਰਕੀਟ, ਉੱਥੇ ਐਂਟਰੀ ਪਲਾਨ ਕਰਾਂਗੇ, ਠੀਕ ਹੈ। ਹੋ ਸਕਦਾ ਕਿ ਆਪਣੀ ਇਹ ਟਰੇਡ ਮਿਸ ਹੋ ਜਾਵੇ, ਕੋਈ ਗੱਲ ਨਹੀਂ, ਬਾਅਦ ਦੇ ਵਿੱਚ ਫਿਰ ਤੋਂ ਮੌਕਾ ਮਿਲੇਗਾ। ਪਰ ਵੱਡੇ ਸਟਾਪ ਲੋਸ 'ਤੇ ਪੰਗਾ ਇਹ ਹੋਵੇਗਾ ਕਿ ਜੇ ਸਟਾਪ ਲੋਸ ਹਿੱਟ ਹੁੰਦਾ ਹੈ ਤਾਂ ਬਹੁਤ ਵੱਡਾ ਹੋਵੇਗਾ, ਠੀਕ ਹੈ। ਤੇ ਥੋੜ੍ਹਾ ਜਿਹਾ ਆਪਾਂ ਨੂੰ ਵੇਟ ਕਰਨਾ ਪਵੇਗਾ ਇੱਥੇ। ਹੁਣ ਪਹਿਲੇ ਪੰਦਰਾਂ ਮਿੰਟ ਵਾਲੇ ਕੈਂਡਲ ਨੂੰ ਆਪਾਂ ਕਲੋਜ਼ ਹੋ ਲੈਂਦੇ ਨੇ, ਉਸ ਤੋਂ ਬਾਅਦ ਕਲੋਜ਼ਿੰਗ ਪ੍ਰਾਈਸ ਦੇ ਆਸ-ਪਾਸ ਜੇ ਮਾਰਕੀਟ ਦੁਬਾਰਾ ਆਪਾਂ ਨੂੰ ਮਿਲਦੀ ਤਾਂ ਫਿਰ ਆਪਾਂ ਉੱਥੇ ਐਂਟਰੀ ਪਲਾਨ ਕਰਾਂਗੇ ਪੁੱਟ ਸਾਈਡ ਦੀ, ਠੀਕ ਹੈ। ਤੇ ਜੇ ਆਪਾਂ ਦੇਖੀਏ ਤਾਂ ਮਤਲਬ ਕਿ ਕਲੋਜ਼ਿੰਗ ਪ੍ਰਾਈਸ ਤੋਂ ਇਹ ਕਾਫੀ ਥੱਲੇ ਜਾ ਚੁੱਕਿਆ, ਠੀਕ ਹੈ। ਪਰ ਰੀਟੈਸਟ ਦਾ ਆਪਾਂ ਵੇਟ ਕਰਾਂਗੇ ਹੁਣ, ਠੀਕ ਹੈ। ਤੇ ਮਾਰਕੀਟ ਦੇ ਵਿੱਚ ਪਹਿਲਾ ਪੰਦਰਾਂ ਮਿੰਟ ਦਾ ਕੈਂਡਲ ਕਲੋਜ਼ ਹੋ ਚੁੱਕਿਆ ਹੈ, ਠੀਕ ਹੈ। ਲਾਸਟ ਡੇ ਦੀ ਕਲੋਜ਼ਿੰਗ ਤੋਂ ਥੱਲੇ ਆ ਚੁੱਕਿਆ ਹੈ ਤੇ ਹੁਣ ਆਪਾਂ ਰੀਟੈਸਟ ਦਾ ਵੇਟ ਕਰਾਂਗੇ, ਠੀਕ ਹੈ। ਆਪਣੀ ਐਂਟਰੀ ਪੁੱਟ ਸਾਈਡ ਹੀ ਬਣੇਗੀ, ਠੀਕ ਹੈ। ਤੇ ਪ੍ਰੀਮੀਅਮ ਦਾ ਚਾਰਟ ਆਪਾਂ ਓਪਨ ਕੀਤਾ ਹੋਇਆ, ਜੇ ਆਪਾਂ ਨੂੰ ਇੱਕ ਸੌ ਛੇ ਜਾਂ ਸੌ ਦੇ ਕੋਲ ਦੁਬਾਰਾ ਪ੍ਰੀਮੀਅਮ ਮਿਲਦਾ ਫਿਰ ਹੀ ਆਪਾਂ ਇਹਦੇ ਵਿੱਚ ਐਂਟਰੀ ਪਲਾਨ ਕਰਾਂਗੇ, ਠੀਕ ਹੈ, ਕਿਉਂਕਿ ਸਟਾਪ ਲੋਸ ਆਪਾਂ ਨੂੰ ਛੋਟਾ ਕਰਨਾ ਹੈ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਕੀ ਕਰਾਂਗੇ ਕਿ ਚਾਰਟ ਦੇ ਵਿੱਚ ਦੇਖ ਲਵਾਂਗੇ ਜੇ ਆਪਾਂ ਨੂੰ ਮੂਵਿੰਗ ਐਵਰੇਜ ਵਾਲਾ ਸੈਟਅਪ ਵੀ ਦਿਖਦਾ ਹੈ ਤਾਂ ਰੀਟੈਸਟ 'ਤੇ, ਠੀਕ ਹੈ। ਤੇ ਵੇਟ ਕਰਦੇ ਹਾਂ।
ਰੀਟੈਸਟ ਦਾ ਵੇਟ ਕਰਦੇ ਹਾਂ, ਕਿਉਂਕਿ ਇੱਥੇ ਐਂਟਰੀ ਨਹੀਂ ਬਣੇਗੀ, ਨਾ ਹੀ ਕਾਲ ਸਾਈਡ ਦੀ ਅਤੇ ਨਾ ਹੀ ਪੁੱਟ ਸਾਈਡ ਦੀ, ਠੀਕ ਹੈ। ਕਾਲ ਸਾਈਡ ਦੀ ਐਂਟਰੀ ਲਈ ਵੀ ਆਪਾਂ ਨੂੰ ਮਤਲਬ ਕਿ ਹੁਣ ਪੰਦਰਾਂ ਮਿੰਟ ਜਿੰਨਾ ਚਿਰ ਬਾਈ ਪੰਜ ਸੌ ਪੰਤਾਲੀ ਦੇ ਉੱਤੇ ਸਸਟੇਨ ਨਹੀਂ ਕਰਦੀ, ਉਨਾ ਚਿਰ ਨਹੀਂ ਕਰਾਂਗੇ, ਕਿਉਂਕਿ ਉਸ ਤੋਂ ਥੱਲੇ ਸਸਟੇਨ ਕਰ ਚੁੱਕੀ ਹੈ। ਜੇ ਪੰਦਰਾਂ ਮਿੰਟ ਦੇ ਟਾਈਮ ਫਰੇਮ 'ਤੇ ਆਪਾਂ ਦੇਖਾਂਗੇ ਤਾਂ ਇੱਕ ਪੂਰਾ ਰੈੱਡ ਕੈਂਡਲ ਬਣ ਚੁੱਕਿਆ ਹੈ, ਠੀਕ ਹੈ। ਇਸ ਕਰਕੇ ਵੇਟ ਕਰਾਂਗੇ ਥੋੜ੍ਹਾ ਜਿਹਾ। ਅਤੇ ਅਤੇ ਪ੍ਰੀਮੀਅਮ ਥੱਲੇ ਆ ਰਿਹਾ ਹੈ, ਮਾਰਕੀਟ ਉੱਤੇ ਜਾ ਰਹੀ ਹੈ, ਠੀਕ ਹੈ। ਜੇ ਆਪਾਂ ਨੂੰ ਸੌ 'ਤੇ ਇਹਦੇ ਆਸ-ਪਾਸ ਮਿਲਦਾ ਹੈ ਤਾਂ ਆਪਾਂ ਟਰੇਡ ਕਰਾਂਗੇ ਪੁੱਟ ਸਾਈਡ ਨੂੰ ਦੁਬਾਰਾ, ਠੀਕ ਹੈ, ਕਿਉਂਕਿ ਰੀਟੈਸਟ ਹੋ ਰਿਹਾ ਹੈ। ਅਤੇ ਵੇਟ ਕਰਦੇ ਹਾਂ। ਜੇ ਆਪਾਂ nifty ਦੇ ਚਾਰਟ ਦੇ ਵਿੱਚ ਦੇਖੀਏ ਤਾਂ ਇੱਧਰ ਵੀ ਮਤਲਬ ਕਿ nifty ਉੱਤੇ ਜਾ ਰਹੀ ਹੈ, ਅਤੇ ਆਪਾਂ ਵੇਟ ਕਰਦੇ ਹਾਂ ਥੋੜ੍ਹਾ ਜਿਹਾ ਆਪਣੀ ਟਰੇਡ ਲੈਣ ਦਾ, ਠੀਕ ਹੈ। ਅਜੇ ਵੀ ਕੋਈ ਮਤਲਬ ਜ਼ਿਆਦਾ ਥੱਲੇ ਤਾਂ ਨਹੀਂ ਆਇਆ ਪ੍ਰੀਮੀਅਮ, ਥੋੜ੍ਹਾ ਜਿਹਾ ਥੱਲੇ ਆਇਆ, ਠੀਕ ਹੈ। ਅਤੇ ਥੋੜ੍ਹਾ ਜਿਹਾ ਹੀ ਮਾਰਕੀਟ ਨੇ ਪੁੱਲ ਬੈਕ ਦਿੱਤਾ ਹੈ। ਇੱਕ ਵਾਰੀ ਬਾਈ ਪੰਜ ਸੌ ਵੀਹ, ਬਾਈ ਪੰਜ ਸੌ ਉਨੱਤੀ ਦੇ ਆਸ-ਪਾਸ ਚਲੀ ਜਾਵੇ ਤਾਂ ਇੱਕ ਮਤਲਬ ਕਿ ਵਧੀਆ ਆਪਾਂ ਨੂੰ ਐਂਟਰੀ ਦੇਖਣ ਨੂੰ ਮਿਲ ਸਕਦੀ ਹੈ ਅਤੇ ਛੋਟੇ ਸਟਾਪ ਲੋਸ 'ਤੇ, ਠੀਕ ਹੈ। ਅਤੇ ਇਸ ਕਰਕੇ ਆਪਾਂ ਪ੍ਰੀਮੀਅਮ ਦਾ ਚਾਰਟ ਓਪਨ ਕਰਕੇ ਰੱਖਿਆ ਪੁੱਟ ਦਾ। ਜਿਉਂ ਹੀ ਆਪਾਂ ਨੂੰ ਇੱਥੇ ਪ੍ਰੀਮੀਅਮ ਮਿਲੇਗਾ, ਆਪਾਂ ਮਤਲਬ ਕਿ ਐਂਟਰੀ ਕਰਾਂਗੇ ਪੁੱਟ ਸਾਈਡ ਨੂੰ ਅਤੇ ਸਟਾਪ ਲੋਸ ਇਹਦੇ ਥੱਲੇ ਲਗਾਵਾਂਗੇ, ਠੀਕ ਹੈ। ਅਤੇ ਵੇਟ ਕਰਦੇ ਹਾਂ ਓਨਾ ਚਿਰ। ਅਤੇ ਜੇ ਮਤਲਬ ਕਿ ਇੱਥੇ ਕੋਈ ਆਪਾਂ ਨੂੰ ਮਤਲਬ ਕਿ ਦੁਬਾਰਾ ਮਾਰਕੀਟ ਦੇ ਵਿੱਚ ਸੈਟਅਪ ਦੇਖਣ ਨੂੰ ਮਿਲ ਜਾਂਦਾ, ਫਿਰ ਆਪਾਂ ਇੱਥੇ ਕਿਸ ਤਰ੍ਹਾਂ ਐਂਟਰੀ ਪਲਾਨ ਕਰਾਂਗੇ, ਉਹ ਵੀ ਮੈਂ ਅੱਗੇ ਤੁਹਾਨੂੰ ਹੁਣ ਦੱਸਾਂਗਾ ਇੱਥੇ ਕਿਵੇਂ ਐਂਟਰੀ ਪਲਾਨ ਹੋਣੀ ਹੈ, ਠੀਕ ਹੈ। ਪਹਿਲਾਂ ਆਪਾਂ ਵੇਟ ਕਰਾਂਗੇ ਆਪਣੇ ਉਸੇ ਹੀ ਮਤਲਬ ਕਿ ਜਿਹੜਾ ਪਹਿਲਾਂ ਆਪਾਂ ਪਲਾਨ ਬਣਾਇਆ ਹੋਇਆ ਉਸੇ ਦਾ। ਅਤੇ ਪ੍ਰੀਮੀਅਮ ਥੱਲੇ ਆ ਰਿਹਾ ਤੇਜ਼ੀ ਨਾਲ ਅਤੇ ਮਾਰਕੀਟ ਵੀ ਉੱਤੇ ਜਾ ਰਹੀ ਹੈ, ਅਤੇ ਵੇਟ ਕਰਾਂਗੇ। ਬਾਈ ਪੰਜ ਸੌ ਉਨੱਤੀ, ਬਾਈ ਪੰਜ ਸੌ ਵੀਹ ਦੇ ਆਸ-ਪਾਸ ਜੇ ਮਿਲਦੀ ਹੈ ਤਾਂ ਉੱਥੇ ਆਪਣੀ ਟਰੇਡ ਬਣ ਜਾਵੇਗੀ ਪੁੱਟ ਸਾਈਡ ਦੀ। ਅਤੇ ਸਟਾਪ ਲੋਸ ਆਪਾਂ ਇਸੇ ਦੇ ਥੱਲੇ ਰੱਖਾਂਗੇ ਛੋਟਾ ਜਿਹਾ। ਜੇ ਹਿੱਟ ਹੋਵੇਗਾ ਤਾਂ ਕੋਈ ਚੱਕਰ ਨਹੀਂ, ਜੇ ਆਪਾਂ ਨੂੰ ਪ੍ਰੋਫਿਟ ਮਿਲਣਾ ਹੋਵੇਗਾ ਤਾਂ ਫਿਰ ਆਪਾਂ ਵੇਟ ਕਰਾਂਗੇ, ਠੀਕ ਹੈ। ਅਤੇ ਬਾਈ ਚਾਰ ਸੌ ਪਚਾਨਵੇਂ ਦੇ ਮਾਰਕੀਟ ਜਾ ਚੁੱਕੀ ਹੈ ਆਲਰੇਡੀ। ਇੱਕ ਵਾਰੀ ਪੰਜ ਸੌ ਤੋਂ ਉੱਤੇ ਚਲੀ ਜਾਵੇ, ਫਿਰ ਮਤਲਬ ਕਿ ਥੋੜ੍ਹਾ ਜਿਹਾ ਸੈਲਰ ਐਕਟਿਵ ਹੋਣਗੇ ਇੱਧਰੋਂ, ਜਿਨ੍ਹਾਂ ਨੇ ਮਤਲਬ ਕਾਲ ਸ਼ਾਰਟ ਕੀਤਾ ਹੋਵੇਗਾ, ਅਤੇ ਫਿਰ ਆਪਾਂ ਇੱਥੇ ਐਂਟਰੀ ਪਲਾਨ ਕਰ ਸਕਦੇ ਹਾਂ। ਅਤੇ ਜੀ ਵੇਟ ਕਰਦੇ ਹਾਂ। ਦੇਖੋ, ਜਦੋਂ ਵੀ ਸੈਟਅਪ ਬਣਦਾ ਹੈ ਵੇਟ ਜ਼ਰੂਰ ਕਰਿਆ ਕਰੋ, ਠੀਕ ਹੈ, ਕਾਹਲੇ ਨਾ ਪਿਆ ਕਰੋ। ਜੇ ਮੰਨ ਲਓ ਕਿ ਆਪਣੀ ਟਰੇਡ ਮਿਸ ਹੋ ਵੀ ਜਾਂਦੀ, ਫਿਰ ਟਰੇਡ ਆਪਾਂ ਨੂੰ ਮਿਲ ਸਕਦੀ ਹੈ, ਠੀਕ ਹੈ। ਅਤੇ ਇਸ ਕਰਕੇ ਵੇਟ ਕਰਨਾ ਬਹੁਤ ਜ਼ਰੂਰੀ ਹੈ, ਅਤੇ ਵੇਟ ਕਰਦੇ ਹਾਂ। ਬਾਕੀ ਜੇ ਆਪਾਂ ਮਾਰਕੀਟ ਦੇ ਵਿੱਚ ਦੇਖੀਏ ਤਾਂ ਜੇ ਮੂਵਿੰਗ ਐਵਰੇਜ ਦੇ ਹਿਸਾਬ ਨਾਲ ਵੀ ਮਾਰਕੀਟ ਉਸ ਤੋਂ ਥੱਲੇ ਹੀ ਚੱਲ ਰਹੀ ਹੈ, ਠੀਕ ਹੈ। ਅਤੇ ਥੋੜ੍ਹੀ ਜਿਹੀ ਇੱਕ ਮਤਲਬ ਕਿ ਉੱਤੇ ਨੂੰ ਹੋਰ ਜਾਂਦੀ ਹੈ ਅਤੇ ਫਿਰ ਮਤਲਬ ਕਿ ਮੂਵਿੰਗ ਐਵਰੇਜ ਤੋਂ ਦੂਰ ਹੋ ਸਕਦੀ ਹੈ। ਵੇਟ ਕਰਦੇ ਹਾਂ।
ਤੇ ਪ੍ਰੀਮੀਅਮ ਥੱਲੇ ਆ ਰਿਹਾ ਹੈ, ਮਾਰਕੀਟ ਤੇ ਜਾ ਰਹੀ ਹੈ, ਪੰਜ ਸੌ ਤੇ ਜਾ ਚੁੱਕੀ ਹੈ, ਠੀਕ ਹੈ। ਤੇ ਸੌ ਦੇ ਆਸ-ਪਾਸ ਆਪਾਂ ਐਂਟਰੀ ਕਰਾਂਗੇ, ਠੀਕ ਹੈ। ਹੁਣ ਮੈਂ ਮਤਲਬ ਕਿ ਇੱਥੇ ਸੈਟਅਪ ਨਹੀਂ ਦੇਖਾਂ ਕਿਉਂਕਿ ਸੈਟਅਪ ਆਪਣਾ ਆਲਰੇਡੀ ਬਣਿਆ ਹੋਇਆ ਆ। ਪਿਛਲੀ ਵਾਰ ਸਟਾਪ ਲਾਸ ਵੱਡਾ ਬਣਦਾ ਸੀ, ਇਸ ਕਰਕੇ ਐਂਟਰੀ ਨਹੀਂ ਕੀਤੀ। ਹੋ ਸਕਦਾ ਕਿ ਇੱਥੇ ਸਟਾਪ ਲਾਸ ਹਿੱਟ ਹੋਣ ਦੇ ਚਾਂਸ ਜ਼ਿਆਦਾ ਹੈ, ਪਰ ਆਪਾਂ ਕਿਉਂਕਿ ਸਟਾਪ ਲਾਸ ਨੂੰ ਹਮੇਸ਼ਾ ਛੋਟਾ ਇੱਥੇ ਇਸ ਕਰਕੇ ਕਰਨਾ ਸੀ ਕਿਉਂਕਿ ਪਿਛਲੇ ਦੋ ਦਿਨ ਲਗਾਤਾਰ ਆਪਾਂ ਨੂੰ ਪ੍ਰੋਫਿਟ ਹੋ ਚੁੱਕਿਆ ਹੈ ਤੇ ਆਪਾਂ ਇਹ ਨਹੀਂ ਚਾਹੁੰਦੇ ਕਿ ਇਸ ਹਫਤੇ ਦੇ ਵਿੱਚ ਓਵਰਆਲ ਆਪਾਂ ਮਤਲਬ ਕਿ ਲੋਸ ਲੈ ਕੇ ਜਾਈਏ, ਠੀਕ ਹੈ। ਜਿਵੇਂ ਕਿ ਅੱਜ ਮਤਲਬ ਕਿ ਆਪਣਾ ਹੈਗਾ ਆ ਬੁੱਧਵਾਰ ਤੇ ਕੱਲ੍ਹ ਨੂੰ ਮਾਰਕੀਟ ਖੁੱਲ੍ਹੇਗੀ, ਸ਼ੁੱਕਰਵਾਰ ਨੂੰ ਛੁੱਟੀ ਹੈ, ਤੇ ਇਸ ਕਰਕੇ ਆਪਾਂ ਛੋਟੇ ਸਟਾਪ ਲੋਸ 'ਤੇ ਨੈਕਸਟ ਦੋ ਦਿਨ ਟਰੇਡ ਕਰਨੀ ਹੈ, ਠੀਕ ਹੈ। ਮਤਲਬ ਕਿ ਹਰ ਇੱਕ ਹਫਤੇ ਦੇ ਵਿੱਚ ਆਪਾਂ ਮਤਲਬ ਕਿਸ ਤਰ੍ਹਾਂ ਪ੍ਰੋਫਿਟ ਨੂੰ ਮੈਨੇਜ ਕਰਨਾ, ਉਸ ਹਿਸਾਬ ਨਾਲ ਆਪਾਂ ਮਤਲਬ ਕਿ ਸਟਾਪ ਲੋਸ, ਜਿਵੇਂ ਕੱਲ੍ਹ ਮੈਂ ਵੱਡਾ ਸਟਾਪ ਲੋਸ ਇਸ ਕਰਕੇ ਰੱਖਿਆ ਸੀ ਕਿਉਂਕਿ ਮੇਰੇ ਕੋਲ ਅਜੇ ਤਿੰਨ ਦਿਨ ਸੀ, ਹੁਣ ਕੱਲ੍ਹ ਦਾ ਇੱਕ ਦਿਨ ਹੀ ਬਚਿਆ ਇਸ ਤੋਂ ਪਤਾ, ਠੀਕ ਹੈ। ਅਤੇ ਇਹ ਆਪਣਾ Experiment Account ਜੋ ਹੈ ਉਹਦੇ ਵਿੱਚ ਆਪਾਂ ਟਰੇਡ ਕਰ ਰਹੇ ਹਾਂ, ਠੀਕ ਹੈ। ਇੱਕ ਸੌ ਬਾਈ 'ਤੇ ਆ ਚੁੱਕਿਆ ਹੈ, ਦਸ ਪ੍ਰੀਮੀਅਮ ਹੋਰ ਡਾਊਨ ਹੁੰਦਾ ਤਾਂ ਆਪਾਂ ਐਂਟਰੀ ਬਣਾ ਲਵਾਂਗੇ। ਇੱਥੇ ਐਂਟਰੀ ਨਹੀਂ ਬਣਾਵਾਂਗਾ ਮੈਂ ਕਿਉਂਕਿ ਸਟਾਪ ਲੋਸ ਜੇ ਆਪਾਂ ਦੇਖੀਏ ਤਾਂ ਇੱਕ ਸੌ ਉੱਨੀ 'ਤੇ ਚੱਲ ਰਿਹਾ ਅਤੇ ਇੱਥੇ ਚੁਰਾਸੀ 'ਤੇ, ਮਤਲਬ ਕਿ ਲਗਭਗ ਚਾਲੀ ਪੁਆਇੰਟਾਂ ਦਾ ਇੰਨਾ ਵੱਡਾ ਸਟਾਪ ਲੋਸ ਆਪਾਂ ਨਹੀਂ ਲੈ ਸਕਦੇ। ਜਾਂ ਫਿਰ ਇੱਥੇ ਕੋਈ ਹੈਮਰ ਟਾਈਪ ਉੱਧਰ ਮਤਲਬ ਕਿ ਕੋਈ ਡਾਊਨ ਸਾਈਡ ਦਾ ਅਤੇ ਇੱਥੇ ਕੋਈ ਹੈਮਰ ਟਾਈਪ ਕੈਂਡਲ ਬਣਦਾ, ਫਿਰ ਵੀ ਆਪਾਂ ਦੇਖ ਸਕਦੇ ਹਾਂ, ਪਰ ਅਜੇ ਵੀ Moving average ਨਾਲੋਂ ਥੱਲੇ ਹੈ ਮਾਰਕੀਟ, ਠੀਕ ਹੈ। ਅਤੇ ਅਜੇ ਵੇਟ ਹੀ ਕਰਨਾ ਪਵੇਗਾ ਹੋਰ। ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ nifty ਦਾ ਚਾਰਟ ਵੀ। ਹਾਂ, ਅਤੇ ਇੱਥੇ ਵੀ ਅਜੇ ਮਤਲਬ ਕਿ ਕੋਈ ਵੀ ਸੈਟਅਪ ਨਹੀਂ ਦਿਖਾਈ ਦੇ ਰਿਹਾ, ਅਜੇ ਵੇਟ ਹੀ ਕਰਨਾ ਪਵੇਗਾ ਆਪਾਂ ਨੂੰ। ਪੰਦਰਾਂ ਮਿੰਟ 'ਤੇ ਵੀ ਕੋਈ ਸੈਟਅਪ ਨਹੀਂ ਦਿਖਾਈ ਦੇ ਰਿਹਾ, ਠੀਕ ਹੈ। ਪ੍ਰੀਮੀਅਮ ਦਾ ਚਾਰਟ ਕੱਢ ਕੇ ਰੱਖਦੇ ਹਾਂ ਆਪਾਂ, ਜਿਉਂ ਹੀ ਪ੍ਰੀਮੀਅਮ ਆਪਾਂ ਨੂੰ ਹੋਣਾ ਮਿਲੇਗਾ ਆਪਾਂ ਉੱਥੇ ਐਂਟਰੀ ਕਰ ਲਵਾਂਗੇ, ਠੀਕ ਹੈ। ਇੱਕ ਸੌ ਬਾਈ 'ਤੇ ਆ ਚੁੱਕਿਆ ਹੈ, ਇੱਕ ਸੌ ਵੀਹ 'ਤੇ ਆ ਚੁੱਕਿਆ ਹੈ, ਠੀਕ ਹੈ। ਤੇ ਵੇਟ ਕਰਦੇ ਹਾਂ। ਤੇ ਇੱਥੇ ਪ੍ਰੀਮੀਅਮ ਅਜੇ ਵੀ ਤੇਜ਼ੀ ਨਾਲ ਥੱਲੇ ਨਹੀਂ ਜਾ ਰਿਹਾ ਤੇ nifty ਦੇ ਵਿੱਚ ਇੱਕ ਸ਼ੂਟਿੰਗ ਸਟਾਰ ਕੈਂਡਲ ਦਿਖਾਈ ਦੇ ਰਿਹਾ ਹੈ, ਸ਼ੂਟਿੰਗ ਸਟਾਰ ਟਾਈਪ, ਤੇ ਇੱਥੇ ਇੱਕ ਮਤਲਬ ਕਿ ਪ੍ਰੀਮੀਅਮ ਦੇ ਵਿੱਚ ਹੈਮਰ ਟਾਈਪ, ਤੇ ਇਹਦੇ ਥੱਲੇ ਸਟਾਪ ਲਾਸ ਲਗਾ ਕੇ ਹੀ ਹੁਣ ਆਪਾਂ ਟਰੇਡ ਪਲਾਨ ਕਰਾਂਗੇ। ਇਸ ਦਾ ਹਾਈ ਕੱਟਦਾ ਹੈ ਤਾਂ ਇੱਥੇ ਆਪਾਂ ਟਰੇਡ ਪਲਾਨ ਕਰ ਸਕਦੇ ਹਾਂ ਤੇ ਆਪਣੀ ਟਰੇਡ ਬਣ ਗਈ, ਠੀਕ ਹੈ। ਟਰੇਡ ਆਪਾਂ ਕਰ ਲਈਏ। ਹੁਣ ਇੱਕ ਵਾਰੀ ਆਪਾਂ ਸਟਾਪ ਲਾਸ ਲਗਾ ਲੈਂਦੇ ਹਾਂ ਕਿਉਂਕਿ ਇੱਥੇ ਸਟਾਪ ਲਾਸ ਹਿੱਟ ਹੋਣ ਦੇ ਚਾਂਸ ਕਾਫੀ ਰਹਿਣਗੇ। ਇੱਕ ਸੌ ਉੱਨੀ ਪੁਆਇੰਟ ਚਾਲੀ, ਠੀਕ ਹੈ। ਵੈਸੇ ਮਾਰਕੀਟ ਆਪਣੇ ਪੱਖ ਦੇ ਵਿੱਚ ਚੱਲ ਰਹੀ ਹੈ, ਠੀਕ ਹੈ।
ਤੇਜ਼ੀ ਨਾਲ ਉੱਤੇ ਜਾ ਰਹੀ ਹੈ, ਠੀਕ ਹੈ। ਅਤੇ ਮਾਰਕੀਟ ਉੱਧਰ ਲੋ ਬ੍ਰੇਕ ਕਰ ਚੁੱਕੀ ਹੈ ਆਪਣੇ ਚਾਰਟ 'ਤੇ, ਪਰ ਪ੍ਰੀਮੀਅਮ ਦਾ ਚਾਰਟ ਅਜੇ ਬ੍ਰੇਕ ਨਹੀਂ ਹੋਇਆ। ਵੈਸੇ ਜਿੰਨਾ ਆਪਣਾ ਸਟਾਪ ਲੋਸ ਬਣਦਾ ਸੀ, ਓਨਾ ਪ੍ਰੋਫਿਟ ਆ ਚੁੱਕਿਆ ਹੈ। ਥੋੜ੍ਹਾ ਜਿਹਾ ਵੇਟ ਹੋਰ ਕਰਾਂਗੇ, ਠੀਕ ਹੈ, ਥੋੜ੍ਹਾ ਜਿਹਾ ਵੇਟ ਹੋਰ ਕਰਾਂਗੇ। ਇੱਕ ਵਾਰੀ ਇੰਝ ਕਰਦੇ ਹਾਂ, ਆਪਾਂ ਸਟਾਪ ਲੋਸ ਲਗਾ ਲੈਂਦੇ ਹਾਂ, ਠੀਕ ਹੈ। ਇੱਕ ਸੌ ਉੱਨੀ ਪੁਆਇੰਟ ਚਾਲੀ ਲੋ ਬਣਦਾ ਹੈ ਅਤੇ ਇੱਕ ਸੌ ਉੱਨੀ ਪੁਆਇੰਟ ਤੀਹ 'ਤੇ ਲਗਾਵਾਂਗੇ, ਠੀਕ ਹੈ। ਸਟਾਪ ਲੋਸ ਲਗਾ ਲੈਂਦੇ ਕਿਉਂਕਿ ਸਟਾਪ ਲੋਸ ਜ਼ਰੂਰੀ ਹੈ। ਇੱਕ ਸੌ ਉੱਨੀ ਪੁਆਇੰਟ ਵੀਹ, ਇੱਕ ਸੌ ਉੱਨੀ ਪੁਆਇੰਟ ਪੱਚੀ ਸਟਾਪ ਲੋਸ ਲਗਾ ਲੈਂਦੇ ਹਾਂ ਅਤੇ ਵੇਟ ਕਰਦੇ ਹਾਂ ਥੋੜ੍ਹਾ ਜਿਹਾ। ਇੱਕ ਵਾਰੀ ਆਪਾਂ ਐਂਟਰੀ ਚੈੱਕ ਕਰ ਲੈਂਦੇ ਹਾਂ, ਆਪਣੀ ਐਂਟਰੀ ਕਿੰਨੇ 'ਤੇ ਬਣੀ ਸੀ, ਇੱਕ ਸੌ ਤਰਤਾਲੀ 'ਤੇ, ਠੀਕ ਹੈ। ਇੱਕ ਸੌ ਤਰਤਾਲੀ 'ਤੇ ਆਪਣੀ ਐਂਟਰੀ ਬਣੀ ਹੈ ਅਤੇ ਸਟਾਪ ਲੋਸ ਇੱਕ ਸੌ ਉੱਨੀ 'ਤੇ ਹੈ। ਸਟਾਪ ਲੋਸ ਥੋੜ੍ਹਾ ਵੱਡਾ ਹੀ ਹੋ ਗਿਆ, ਪਰ ਵੇਟ ਕਰਨਾ ਪਊਗਾ। ਇਸ ਟਰੇਡ ਦੇ ਵਿੱਚ ਥੋੜ੍ਹੇ ਜਿਹੇ ਵੈਸੇ ਮਤਲਬ ਕਿ ਸੈਵਨਟੀ ਪਰਸੈਂਟ ਚਾਂਸ ਹੈ ਕਿ ਸਟਾਪ ਲੋਸ ਹੀ ਆਪਣਾ ਹਿੱਟ ਹੋਵੇਗਾ, ਕਿਉਂਕਿ ਮਾਰਕੀਟ ਨੇ ਇੱਕਦਮ ਡਾਊਨ ਸਾਈਡ ਦਾ ਰਿਜੈਕਸ਼ਨ ਦੇ ਕੇ ਦੁਬਾਰਾ ਮਤਲਬ ਕਿ ਅਪ ਸਾਈਡ ਨੂੰ ਗਈ ਹੈ। ਅਤੇ nifty ਦੇ ਵਿੱਚ ਉਸਨੇ ਲੋ ਬ੍ਰੇਕ ਕੀਤਾ, ਪਰ ਪ੍ਰੀਮੀਅਮ ਦੇ ਵਿੱਚ ਲੋ ਬ੍ਰੇਕ ਹਾਈ ਬ੍ਰੇਕ ਨਹੀਂ ਹੋਇਆ, ਮਤਲਬ ਪਿਛਲਾ ਜਿਹੜਾ ਹਾਈ ਸੀ ਇਸ ਕਰਕੇ। ਪਰ ਕੋਈ ਚੱਕਰ ਨਹੀਂ, ਵੇਟ ਕਰਦੇ ਹਾਂ। ਸਟਾਪ ਲੋਸ ਥੋੜ੍ਹਾ ਵੱਡਾ ਜ਼ਰੂਰ ਬਣਿਆ ਹੈ ਫਿਰ ਤੋਂ, ਕਿਉਂਕਿ ਐਂਟਰੀ ਕਰਦੇ ਕਰਦੇ ਹੀ ਉੱਤੇ ਚਲੀ ਗਈ ਸੀ ਮਾਰਕੀਟ। ਅਤੇ ਵੇਟ ਕਰਦੇ ਹਾਂ। ਅਤੇ ਇੱਥੇ ਆਪਣਾ ਮਤਲਬ ਕਿ ਸਟਾਪ ਲੋਸ ਹਿੱਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਜੋ ਅਠਾਰਾਂ ਸੌ ਰੁਪਏ ਦਾ, ਠੀਕ ਹੈ। ਅਤੇ ਅੱਜ ਦਾ ਮਤਲਬ ਕਿ ਇੱਥੇ ਹੀ ਅਕਾਊਂਟ ਆਪਾਂ ਬੰਦ ਕਰਾਂਗੇ, ਕਿਉਂਕਿ ਆਪਣਾ ਸਟਾਪ ਲੋਸ ਕੱਟਿਆ ਜਾ ਚੁੱਕਿਆ, ਠੀਕ ਹੈ। ਅਤੇ ਕੱਲ੍ਹ ਨੂੰ ਫਿਰ ਤੋਂ ਮਤਲਬ ਕਿ ਇਸੇ ਤਰ੍ਹਾਂ ਵੀਡੀਓ ਅਪਲੋਡ ਕਰਾਂਗੇ, ਕੱਲ੍ਹ ਕਿਸ ਤਰ੍ਹਾਂ ਆਪਾਂ ਪਲਾਨ ਕਰ ਸਕਦੇ ਹਾਂ, ਠੀਕ ਹੈ।